ਯਾਨੀ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜਾ ਬੰਦਾ ਕੈਨੇਡਾ ਪੈਸੇ ਲਈ ਜਾਂਦਾ ਤਾਂ ਉਹ ਜ਼ਿਆਦਾ ਹੈਪੀ ਨਹੀਂ ਰਹਿ ਸਕਦਾ, ਤੇ ਜਿਹੜਾ ਬੰਦਾ ਉੱਥੇ ਦੇ ਕਲਚਰ ਨੂੰ ਅਡਾਪਟ ਕਰਕੇ ਉੱਥੇ ਦੀਆਂ ਜਿਹੜੀ ਕਲਚਰ ਐਕਟੀਵਿਟੀਆਂ ਨੂੰ ਆਪਣੀ ਲਾਈਫ ਦਾ ਪਾਰਟ ਬਣਾ ਲੈਂਦਾ, ਉਹ ਉਹ ਬੰਦਾ ਉੱਥੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ। ਅਡੈਪਟ ਕਰਦੇ ਆ। ਹਾਂਜੀ। ਹਾਂਜੀ। ਰੇਸਿਸਟ ਆ ਉਹ, ਤੁਸੀਂ ਇਹ ਸੋਚੋ ਕਿ ਉਹ ਆਪ ਮੈਂਟਲੀ ਡਿਸਟਰਬ ਆ।
ਓਕੇ।
ਜੇ ਤੁਸੀਂ ਉਹਨੂੰ ਦਿਲ ਤੇ ਗੱਲ ਲਾਏਂਗੇ, ਉਹਨੂੰ ਨਫ਼ਰਤ ਕਰੇਂਗੇ ਉਹ, ਤਾਂ ਫਿਰ ਉਹ।
ਜੀ ਜੀ ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਵਧੀਆ, ਬਸ ਠੀਕ ਠਾਕ। ਤੇ ਕੁਛ ਤੁਹਾਤੋਂ, ਤੁਸੀਂ ਕੈਨੇਡਾ ਦੇ ਗ੍ਰੈਜੂਏਟ ਹੋ ਤੇ ਉੱਥੇ ਦੇ ਸਿਸਟਮ ਦੇ ਵਿੱਚ ਰਹਿੰਦੇ ਹੋ, ਤੇ ਤੁਹਾਤੋਂ ਕੁਛ ਸਵਾਲ ਸੀ ਜੋ ਸਾਡੇ ਸਾਰੇ ਸਮਾਜ ਦੇ ਅੱਗੇ ਹੈਗੇ ਰਿਗਾਰਡਿੰਗ ਕੈਨੇਡਾ, ਉਹ ਪੁੱਛਣਾ ਚਾਹੁੰਦਾ ਮੈਂ ਤੁਹਾਤੋਂ।
ਹਾਂਜੀ। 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 ਜੀ।
ਕਿ ਮੇਰਾ ਪਹਿਲਾ ਸਵਾਲ ਸ- ਮਨਰੀਤ ਜੀ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਲੋਕ ਇੱਥੋਂ ਕੈਨੇਡਾ ਬੜੀਆਂ ਮੁਸ਼ਕਲਾਂ ਸਿਚੁਏਸ਼ਨ 'ਚ ਕੈਨੇਡਾ ਪਹੁੰਚੇ, ਪਰ ਹੁਣ ਉੱਥੇ ਜਾ ਕੇ ਵੀ ਉਹ ਸੈਟੀਸਫਾਈ ਕਿਉਂ ਨਹੀਂ ਹੈਗੇ?
ਹਾਂਜੀ।
ਉਹ ਕੋਈ ਕਹਿੰਦਾ ਅਸੀਂ ਵਾਪਸ ਆ ਜਾਣਾ, ਕੋਈ ਕਹਿੰਦਾ ਇਹ ਕਲਚਰ ਸਾਡਾ ਬਰਬਾਦ ਹੋ ਜਾਊਗਾ, ਠੀਕ ਹੈ। ਇਹ ਸਭ ਸੁਣਨ ਨੂੰ ਅੱਜ ਕੱਲ੍ਹ ਤੁਸੀਂ ਆਮ ਦੇਖਿਆ ਹੋਇਆ ਰਿਵਰਸ ਇਮੀਗ੍ਰੇਸ਼ਨ।
ਜੀ।
ਹਾਂਜੀ।
ਦੇਖੋ, ਪਰਸਨ ਟੂ ਪਰਸਨ ਡਿਪੈਂਡ ਕਰਦਾ।
ਓਕੇ।
ਜਿਹੜੇ ਉਹ ਗਏ ਨੇ ਲੋਕ ਇੱਥੇ ਇਮੀਗ੍ਰੇਟ ਕੀਤੇ ਨੇ, ਉਹ ਕਿਸੇ ਕਾਰਨ ਵਰਸ਼ ਹੀ ਗਏ ਨੇ।
ਹਾਂਜੀ। ਹਾਂਜੀ।
ਨਹੀਂ ਕੋਈ ਜੇ ਬੰਦਾ ਇੱਥੇ ਖੁਸ਼ ਹੁੰਦਾ ਕਿਤੇ ਨਹੀਂ ਜਾਂਦਾ।
ਠੀਕ ਹੈ।
ਅਤੇ ਓਬਵੀਅਸਲੀ ਤੁਹਾਨੂੰ ਆਪਣੀ ਮਿੱਟੀ ਨਾਲ ਮੋਹ ਪਿਆਰ ਹੁੰਦਾ ਵਾ।
ਬਿਲਕੁਲ।
ਜਦੋਂ ਉੱਥੇ ਬੰਦਾ ਰਹਿੰਦਾ ਤਾਂ ਉਹਦੇ ਦਿਮਾਗ ਵਿੱਚ ਇੱਕ, ਕਿਉਂਕਿ ਉੱਥੇ ਸਟਰਗਲ ਇੰਨੀ ਆ, ਅਤੇ ਇੱਕ ਬੰਦੇ ਦੇ ਦਿਮਾਗ ਵਿੱਚ ਇਹ ਬਣ ਜਾਂਦਾ ਕਿ ਸਾਡਾ ਘਰ ਤਾਂ ਪਤਾ ਨਹੀਂ ਕੀ ਸੀਗਾ, ਹੈ ਨਾ, ਉੱਥੇ ਤਾਂ ਸਾਨੂੰ ਇਹ ਸਟਰਗਲ ਨਹੀਂ ਸੀਗੀ।
ਹਾਂਜੀ। ਹਾਂਜੀ।
ਪਰ ਜਦੋਂ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਇੱਕ ਡਿਫਰੈਂਟ ਰਿਐਲਿਟੀ ਫੇਸ ਕਰਨ ਨੂੰ ਮਿਲਦੀ ਆ।
ਹਾਂਜੀ। ਹਾਂਜੀ।
ਰਿਐਲਿਟੀ ਚੈੱਕ ਹੁੰਦਾ ਕਿ ਉਹਨਾਂ ਦੇ ਜਿਹੜੀ ਦਿਮਾਗ ਵਿੱਚ ਫੈਂਟਸੀ ਸੀਗੀ ਉਹ ਅਸਲ 'ਚ ਸਹੀ ਨਹੀਂ ਹੈ।
ਹਾਂਜੀ। ਹਾਂਜੀ।
ਅਤੇ ਵਾਪਸ ਕਈ ਲੋਕ ਆਉਂਦੇ ਨੇ ਅਤੇ ਫਿਰ ਥੋੜ੍ਹਾ ਚਿਰ ਰਹਿ ਕੇ ਚਲੇ ਜਾਂਦੇ ਨੇ।
ਹਾਂਜੀ। ਨਹੀਂ, ਜਿਸ ਤਰੀਕੇ ਦੇ ਨਾਲ ਹੁਣ ਉੱਥੇ ਇਹ ਕਿਹਾ ਜਾਂਦਾ ਕਿ ਕਈ ਬ- ਕਈ ਮਾਂ-ਬਾਪ ਤਾਂ ਆਪਣੇ ਬੱਚਿਆਂ ਨੂੰ ਵੀ ਇੱਥੇ ਇੰਡੀਆ 'ਚ ਪੜ੍ਹਾ ਰਹੇ ਨੇ, ਤਾਂ ਕੀ ਉੱਥੇ ਇਹ ਇਸ ਤਰ੍ਹਾਂ ਦਾ ਕਿਹੜਾ ਖਤਰਾ ਪੈਦਾ ਹੋ ਗਿਆ ਜਿਹੜਾ ਉੱਥੇ ਲੋਕ ਤਾਂ ਬਾਹਰੇ ਪੜ੍ਹਨ ਜਾਂਦੇ ਨੇ ਪਰ ਉਹ ਬੱਚੇ ਆਪਦੇ ਇੰਡੀਆ ਪੜ੍ਹਾਉਣ ਲੱਗ ਗਏ?
ਹਾਂਜੀ।
ਕਿਸ
ਇਹ ਇਹ ਦੇਖੋ, ਇਹ ਇਕੱਲਾ ਜਿਹੜੀ ਇਹ ਪ੍ਰੋਬਲਮ ਆ ਇਕੱਲੇ ਪੰਜਾਬੀ ਲੋਕਾਂ ਦੀ ਨਹੀਂ ਹੈ।
ਹਾਂਜੀ।
ਉੱਥੇ ਗੋਰੇ ਨੇ ਮੇਰੇ ਕਾਫੀ ਮੇਰੇ ਕੋਵਰਕਰ ਨੇ ਅਤੇ ਜਾਂ ਫਿਰ ਦੋਸਤ ਨੇ ਜਿਨ੍ਹਾਂ ਦੇ ਆਪ ਦੇ ਬੱਚੇ ਨੇ, ਅਤੇ ਉੱਥੇ ਉਹਨਾਂ ਨੇ ਸਕੂਲ 'ਚ, ਸਕੂਲ 'ਤੇ ਡਿਪੈਂਡ ਕਰਦਾ ਤੁਹਾਡੇ 'ਤੇ।
ਹਾਂਜੀ। ਹਾਂਜੀ। ਹਾਂਜੀ।
ਕਾਫੀ ਬੱਚਿਆਂ ਨੂੰ ਸਕੂਲ 'ਚ ਉੱਥੇ ਇਹ ਦੱਸਿਆ ਜਾਂਦਾ ਕਿ ਜੋ ਤੁਸੀਂ ਬਣਨਾ ਚਾਹੁੰਦੇ ਹੋ ਉਹ ਤੁਸੀਂ ਬਣ ਸਕਦੇ ਹੋ, ਹੈ ਨਾ, ਕਿ ਤੁਸੀਂ ਜੇ ਛੋਟੀ ਉਮਰ ਤੋਂ ਹੀ ਜੇ ਤੁਸੀਂ ਕਿਸੇ ਨੇ ਗੇ ਬਣਨਾ ਹੈ ਨਾ, ਜਾਂ ਫਿਰ ਕਿਸੇ ਨੇ, ਕਈ ਉੱਥੇ ਮੈਨੂੰ ਬੰਦਾ ਦੱਸਦਾ ਸੀ, ਗੋਰਾ ਹੀ ਦੱਸਦਾ ਸੀ ਕਿ ਉਹਦੇ ਜਵਾਕ ਦੇ ਕਲਾਸ 'ਚ ਹੀ ਕੋਈ ਬੱਚ ਕੋਈ ਕੁੜੀ ਬਿੱਲੀ ਬਣ ਵੀ ਕਹਿੰਦੀ ਮੈਂ ਬਿੱਲੀ ਹਾਂ, ਅਤੇ ਜੇ ਉਹਨੂੰ ਕੋਈ ਕਹਿੰਦਾ ਸੀ ਇਨਸਾਨ, ਤਾਂ ਤਾਂ ਉਹਨੂੰ ਪ੍ਰਿੰਸੀਪਲ ਨੇ ਉਹਨੂੰ ਬੁਲਾਇਆ ਉਹਦੇ ਉਹਦੇ ਜਵਾਕ ਨੂੰ ਕਿ ਇਹਨੂੰ ਤੂੰ ਗਲਤ, ਬਿੱਲੀ ਆ ਤਾਂ ਬਿੱਲੀ ਕਹਿ।
ਹਾਂਜੀ। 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 ਹਾਂ। ਹਾਂ। ਹਾਂਜੀ।
ਅਤੇ ਸਕੂਲ 'ਤੇ ਡਿਪੈਂਡ ਕਰਦਾ। ਅਤੇ ਫਿਰ ਉਹਨਾਂ ਨੇ ਆਪਣੇ ਬੱਚੇ ਨੂੰ I think Catholic school ਪਾਇਆ ਅਤੇ ਹੈ ਨਾ ਵੀ ਫਿਰ ਉੱਥੇ ਉੱਥੇ ਸਾਰਾ ਮਾਹੌਲ ਨੋਰਮਲ ਹੁੰਦਾ, ਆਹ ਚੀਜ਼ਾਂ ਨਹੀਂ ਹੁੰਦੀਆਂ।
ਅੱਛਾ। ਅੱਛਾ।
ਆਪਣੇ ਉੱਥੇ ਖਾਲਸਾ ਸਕੂਲ ਵੀ ਹੈਗੇ ਨੇ ਅਤੇ ਹੋਰ ਕੈਥਲਿਕ ਸਕੂਲ ਹੈਗੇ ਨੇ, ਸਕੂਲ 'ਤੇ ਡਿਪੈਂਡ ਕਰ।
ਨਹੀਂ, ਜਦੋਂ ਬੱਚਿਆਂ ਨੂੰ ਕਿਸੇ ਜਾਂ ਇੰਡੀਆ ਪੜ੍ਹਾਇਆ ਜਾਂਦਾ ਜਾਂ ਆਪਣੇ ਉੱਥੇ ਕੈਥਲ ਜਾਂ ਖਾਲਸਾ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ, ਕੀ ਫਿਰ ਉਹ ਜਿਹੜੇ ਸਿਸਟਮ ਦੇ ਵਿੱਚ ਬੱਚਿਆਂ ਨੇ ਵੱਡੇ ਹੋ ਕੇ ਜਾਣਾ, ਫਿਰ ਉਹਨਾਂ ਨੂੰ ਉਹ 'ਚ ਇੰਟੀਗ੍ਰੇਟ ਹੋਣ ਨੂੰ ਪ੍ਰੋਬਲਮ ਨਹੀਂ ਹੋਣਗੀ?
ਹਾਂਜੀ। ਹਾਂਜੀ।
ਟ੍ਰਾਂਜੈਕਸ਼ਨ ਉਹਨਾਂ ਦੀ ਕਿਸ ਤਰ੍ਹਾਂ ਹੋਏਗੀ?
ਨਹੀਂ, ਮੈਂ ਤਾਂ ਇਹੀ ਕਹਿਣਾ ਕਿ ਜੇ ਤੁਸੀਂ ਯੂਨੀਵਰਸਿਟੀ ਉੱਥੇ ਕਰਨੀ ਆ, ਕਿਉਂਕਿ ਮੈਂ ਯੂਨੀਵਰਸਿਟੀ ਉੱਥੇ ਕੀਤੀ ਆ ਅਤੇ ਮੈਨੂੰ ਕਾਫੀ ਪ੍ਰੋਬਲਮਸ ਆਈਆਂ ਇੱਕ ਹੈ ਨਾ ਸਮਝਣ ਨੂੰ ਉਹਨਾਂ ਦਾ ਸਿਸਟਮ।
ਹਾਂਜੀ। ਹਾਂਜੀ।
ਜਿਹੜਾ ਬੱਚਾ ਇੱਥੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਰ ਰਿਹਾ ਅਤੇ ਉਹਨੂੰ ਉੱਥੇ ਉਹ ਬੇਸਿਕਲੀ ਉਹ ਜੋ ਉਹ ਪਹਿਲੇ ਸਾਲ, ਦੂਜੇ ਸਾਲ ਕਵਰ ਕਰਾਉਂਦੇ ਯੂਨੀਵਰਸਿਟੀ 'ਚ, ਉਹ ਗਿਆਰ੍ਹਵੀਂ ਬਾਰ੍ਹਵੀਂ 'ਚ ਕਵਰ ਕਰਾ ਦਿੰਦੇ ਨੇ।
ਹਾਂ। ਹਾਂ। ਓਕੇ।
ਹਾਂਜੀ, ਸਿਸਟਮ ਸਾਰਾ ਬੇਸਿਕ ਉਹ ਸੇਮ ਹੁੰਦੇ ਨੇ। ਅਤੇ ਜੀ
ਯਾਨੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੇ ਕਿਸੇ ਨੇ ਹਾਇਰ ਸਟੱਡੀ ਯੂਨੀਵਰਸਿਟੀ ਦੇ ਵਿੱਚ ਕਰਨੀ ਆ, ਕੈਨੇਡਾ ਕਰਨੀ ਆ, ਤਾਂ ਉਹ ਉਹ ਜਾਂ ਉਹਦਾ ਜਿਹੜਾ ਦਸ ਪਲੱਸ ਇੱਕ, ਦਸ ਪਲੱਸ ਦੋ ਕੈਨੇਡਾ ਹੀ ਹੋਣੀ ਚਾਹੀਦੀ ਆ।
ਕੈਨੇਡਾ ਕਰਨੀ ਆ, ਤਾਂ ਫਿਰ ਉਹਨੂੰ ਉੱਥੇ ਹੀ ਪੜ੍ਹਾਇਆ ਜਾਵੇ। ਹਾਂ, ਜੇ ਤੁਸੀਂ ਇੱਥੇ ਕਰਨੀ ਆ ਫਿਰ ਆਪਣਾ ਇੱਧਰ ਪੜ੍ਹਾ ਲਓ ਹੈ ਨਾ ਬੱਚੇ ਨੂੰ।
ਹਾਂਜੀ।
ਪਰ ਮੈਂ ਤਾਂ ਇਹੀ ਕਹੂੰਗਾ।
ਤੇ ਬਾਕੀ ਜਿਸ ਤਰੀਕੇ ਦੇ ਨਾਲ ਹੁਣ ਦੇਖੋ, ਲੋਕ ਇੱਥੋਂ ਪਹਿਲਾਂ ਕਿੰਨੀ ਕਿਸ ਆਪਦਾ ਘਰ-ਬਾਰ ਛੱਡ ਕੇ, ਜ਼ਮੀਨਾਂ ਵੇਚ ਕੇ ਕੈਨੇਡਾ ਗਏ, ਫਿਰ ਉਹ ਉੱਥੇ ਜਾ ਕੇ ਯਾਨੀ ਕਿ ਉਹ ਸੈਟਿਸਫੈਕਸ਼ਨ ਨਹੀਂ ਮਹਿਸੂਸ ਕਰ ਰਹੇ ਜੋ ਸੈਟਿਸਫੈਕਸ਼ਨ ਉਹਨਾਂ ਨੂੰ ਪੀ ਆਰ ਵੀ ਮਿਲ ਜਾਂਦੀ ਹੈ, ਸਿਟੀਜ਼ਨ ਵੀ ਮਿਲ ਜਾਂਦਾ, ਫਿਰ ਵੀ ਉਹ ਆਪਦੇ ਆਪ ਨੂੰ ਸੈਟਿਸਫਾਈ ਕਿਉਂ ਨਹੀਂ ਕਰਨਾ ਕਰ ਪਾਉਂਦੇ ਉਹ?
ਹਾਂਜੀ। ਨਹੀਂ, ਮੈਂ ਜਾਣਦਾ ਲੋਕਾਂ ਨੇ ਕਾਫੀ ਬਿਜ਼ਨਸਿਸ ਵਧੀਆ ਨੇ, ਸਾਰਾ ਕੁਛ ਪੈਸਾ ਵਗੈਰਾ ਸਾਰਾ ਕੁਛ ਹੈ ਉਹਨਾਂ ਕੋਲ, ਵੈਲ ਸੈਟਲਡ ਨੇ।
ਹਾਂਜੀ। ਹੂੰ। ਹੂੰ।
ਆ ਉਹਨਾਂ ਨੂੰ ਇਹ I guess ਉਹ ਜਿਹੜੇ ਕੈਨੇਡਾ ਦਾ ਕਲਚਰ ਆ, ਉਹਦੇ ਵਿੱਚ ਨਹੀਂ ਇੰਟੀਗ੍ਰੇਟ ਕਰ ਪਾਉਂਦੇ ਉਹ।
ਹਾਂਜੀ। ਉਹ ਕਿਉਂ ਨਹੀਂ ਕਰ ਪਾਉਂਦੇ?
ਉਹ ਆਪਣੀ ਇੱਕ ਬਬਲ 'ਚ ਹੀ ਰਹਿ ਜਾਂਦੇ ਨੇ, ਕਿਉਂਕਿ ਤੇ ਇੱਕ ਵਾਰ ਤਾਂ ਹੁਣ ਤੇ ਉਹਨਾਂ ਨੂੰ ਚਾਹੀਦਾ ਕਿ ਉਹ ਕੈਨੇਡੀਅਨ ਜਿਹੜੀ ਐਕਟੀਵਿਟੀਜ਼ ਨੇ, ਸਪੋਰਟਸ ਨੇ ਉੱਥੇ ਦੀਆਂ, ਕੈਂਪਿੰਗ ਆ, ਟਰੈਕਿੰਗ ਆ।
ਹਾਂਜੀ। ਨਹੀਂ, ਜਿਹੜੀ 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 ਉੱਥੇ ਦੀ ਕੈਨੇਡੀਅਨ ਕਮਿਊਨਿਟੀ ਹੈ, ਜਿਹਨੂੰ ਵਾਈਟ ਕਮਿਊਨਿਟੀ ਕਹਿੰਦੇ ਆ, ਤਾਂ ਉਹ ਕਿੱਦਾਂ ਬਰ- ਜਿਹੜੇ ਜਿਹੜਾ ਹੁਣ ਬਰਫ਼ ਦਾ ਛੇ ਸੱਤ ਮਹੀਨੇ ਦਾ ਮੌਸਮ ਹੁੰਦਾ, ਤਾਂ ਉਸ ਮੌਸਮ ਦੇ ਵਿੱਚ ਆਪਦੇ ਆਪ ਨੂੰ ਉਹ ਕਿਸ ਤਰੀਕੇ ਦੇ ਨਾਲ ਬਿਜੀ ਕਰਦੇ ਨੇ, ਜਿਹੜੇ ਜਿਹੜੇ ਮੌਸਮ ਦੇ ਵਿੱਚ ਛੇ ਸੱਤ ਮਹੀਨਿਆਂ ਦੇ ਵਿੱਚ ਸਾਡੀ ਕਮਿਊਨਿਟੀ ਜਿਹਨੂੰ ਜੇਲ੍ਹ ਸਮਝਦੀ ਹੈ?
ਹਾਂਜੀ। ਹਾਂਜੀ। ਨਹੀਂ, ਉਹ ਤਾਂ ਹੀ ਬੜਾ ਵਧੀਆ ਇੰਜੋਏ ਉਹ ਇੱਕ ਤਾਂ ਉਹ ਸਨੋ ਬੋਰਡਿੰਗ ਕਰਦੇ ਨੇ, ਸਕੀਇੰਗ ਕਰਦੇ ਨੇ, ਉੱਥੇ ਮਾਊਂਟੇਨ ਹਿਲਸ 'ਚ ਸਕੀਇੰਗ ਵਗੈਰਾ ਕਰਦੇ ਨੇ, ਸਕੇਟਿੰਗ ਕਰਦੇ ਨੇ, ਆਈਸ ਹਾਕੀ ਖੇਡਦੇ ਨੇ।
ਹਾਂ। ਹੂੰ। ਹੂੰ।
ਤੇ
ਕੀ ਉੱਥੇ ਇਸ ਤਰ੍ਹਾਂ ਦਾ ਫੈਸਿਲਿਟੀ ਡਿਵੈਲਪ ਗਵਰਨਮੈਂਟ ਵੱਲੋਂ ਕੀਤੀ ਹੋਈ ਹੈ ਜਾਂ ਹਰੇਕ ਸ਼ਹਿਰ ਦੇ ਵਿੱਚ ਹੈ ਕਿ ਉਹ ਜਿਹੜੀ ਵਿੰਟਰ ਦੇ ਵਿੱਚ ਇਨਡੋਰਸ ਸਾਰੇ ਫੈਸਿਲਿਟੀ ਖੇਡ ਖੇਡ ਸਕਣ ਜਾਂ ਆਪਣੀ ਜਿਹੜੀ ਜਿੰਨੀ ਵੀ ਆਪਣੀ ਐਕਟੀਵਿਟੀਜ਼ ਉਹ ਲੋਕ ਕਰ ਸਕਦੇ ਨੇ?
ਨਹੀਂ ਨਹੀਂ ਕੀਤੀ ਹੋਈ ਆ ਤੇ ਉਹੀ ਇੱਕ।
ਆਪਣੇ ਮੁਕਾਬਲੇ, ਆਪਣੇ ਇੰਡੀਆ ਦੇ ਮੁਕਾਬਲੇ ਜਾਂ ਪੰਜਾਬ ਦੇ ਮੁਕਾਬਲੇ ਕਿੰਨੀ ਕੁ?
ਨਹੀਂ, ਉੱਥੇ ਉੱਥੇ ਤਾਂ ਸਿਸਟਮ ਪੂਰਾ ਵਧੀਆ ਹੈ।
ਫਿਰ ਫਿਰ ਵੀ ਕਿਉਂ ਨਹੀਂ ਲੋਕ ਇੰਜੋਏ ਕਰਦੇ?
ਉਹ ਲਰਨ ਨਹੀਂ ਕਰਨਾ ਚਾਹੁੰਦੇ, ਸਿੱਖਣਾ ਨਹੀਂ ਚਾਹੁੰਦੇ, ਹਨਾ।
ਅੱਛਾ।
ਤੇ ਉਹਨਾਂ ਦੇ ਕਈ ਵਾਰ ਬੱਚੇ ਸਿੱਖ ਜਾਂਦੇ ਨੇ, ਬੱਚੇ ਕੈਨੇਡੀਅਨ ਕਲਚਰ ਥੋੜ੍ਹਾ ਅਪਣਾ ਲੈਣ।
ਹੂੰ। ਨਹੀਂ, ਉਹ ਇਹੋ ਜਿਹਾ ਕਿਹੜਾ ਕਿਹੜਾ ਫੀਅਰ ਆ ਕਿ ਜਿਹੜੀ ਉਹ ਉਹ ਉਹਨਾਂ ਤੋਂ ਡਰਦੇ ਨੇ ਵੀ ਸਾਡੇ ਬੱਚੇ ਉਹਨਾਂ ਦੇ ਵਿੱਚ ਜਾ ਕੇ ਸਾਤੋਂ ਦੂਰ ਹੋ ਜਾਣਗੇ ਜਾਂ ਕੀ ਹੋ ਜਾਊਗਾ? ਉਹਨਾਂ ਉਸ ਉਹ ਉਹ ਸਾਰੀਆਂ ਐਕਟੀਵਿਟੀਆਂ 'ਚ ਆਪਦੇ ਬੱਚਿਆਂ ਨੂੰ ਕਿਉਂ ਨਹੀਂ ਇਨਵੋਲਵ ਕਰਦੇ?
ਦੇਖੋ, ਕਾਫੀ ਬੱਚੇ ਉੱਧਰਲੇ ਬੋਰਨ ਨੇ, ਉਹ ਹੁਣ ਕਾਫੀ ਦਾ ਜਿੰਨਾ ਜਿਨ੍ਹਾਂ ਦੇ ਪੇਰੈਂਟਸ ਨੇ, ਹਨਾ, ਉਹ ਪੇਰੈਂਟਿੰਗ 'ਤੇ ਡਿਪੈਂਡ ਕਰਦਾ। ਹੁਣ ਜੇ ਤੁਸੀਂ ਪ੍ਰੋਪਰ ਟਾਈਮ ਦਿੰਦੇ ਆਪਣੇ ਬੱਚੇ ਨੂੰ, ਠੀਕ ਆ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ।
ਹਾਂਜੀ। ਹੂੰ।
ਹੁਣ ਕਈ ਪੇਰੈਂਟਸ ਆਪਣੇ ਪੈਸੇ ਕਮਾਉਣ 'ਚ ਲੱਗ ਜਾਂਦੇ ਨੇ ਜਾਂ ਫਿਰ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ, ਅਤੇ ਤਾਂ ਕਰਕੇ ਉਹਨਾਂ ਦੇ ਬੱਚੇ, ਕਾਫੀ ਬੱਚੇ ਮੈਂ ਦੇਖਦਾ ਕਿ ਡਰਿੰਕ ਕਰਦੇ ਨੇ ਜਾਂ ਫਿਰ ਪਾਰਟੀ ਵਗੈਰਾ ਕਰਦੇ ਨੇ, ਅਤੇ ਫਿਰ ਉਹ ਗੈਪ ਇੰਨਾ ਹੋ ਜਾਂਦਾ।
ਹੂੰ। ਹੂੰ। ਹਾਂ, ਨਹੀਂ, ਮੈਂ ਇਹ- ਉਹ ਤਾਂ ਚਲੋ ਚੀਜ਼ ਹੈ ਕਿਸੇ, ਮੈਂ ਇਹ ਚਾਹੁੰਦਾ ਦੇਖ ਪੁੱਛ ਪੁੱਛਣਾ ਚਾਹੁੰਦਾ ਤੁਹਾਤੋਂ ਕਿ ਜਿਸ ਤਰੀਕੇ ਦੇ ਨਾਲ ਆਪਣੇ ਪਰਿਵਾਰਾਂ ਦੇ ਜਿਹੜੀ ਆਪਣੀ ਕਮਿਊਨਿਟੀ ਹੈ, ਆਪਣੀ ਕਮਿਊਨਿਟੀ ਹਮੇਸ਼ਾ ਇਹ ਹੈਜੀਟੇਟ ਕਰਦੀ ਹੈ ਕਿ ਜਿਹੜੀਆਂ ਕੈਨੇਡਾ ਦੇ ਬੱਚੇ ਵਾਈਟ ਕਮਿਊਨਿਟੀ ਨੇ, ਉਹਨਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਜਿੰਨਾ ਉਹਨਾਂ ਦੀਆਂ ਸਪੋਰਟਸ ਐਕਟੀਵਿਟੀਜ਼ ਨੇ ਜਾਂ ਉਹਨਾਂ ਦੀ ਜਿਹੜੀ ਅਹ, ਆਪਣੇ ਹੋਰ ਆਪਣੀ ਲਾਈਫ ਨੂੰ, ਡੇਲੀ ਲਾਈਫ ਨੂੰ ਇੰਜੋਏ ਕਰਨ ਲਈ ਬੋਟਿੰਗ ਆ, ਸਕੀਇੰਗ ਆ ਜਾਂ ਹੋਰ ਇਹਨਾਂ ਐਕਟੀਵਿਟੀਆਂ ਦੇ ਵਿੱਚ ਆਪਣੇ ਬੱਚੇ ਘੱਟ ਇਨਵੋਲਵ ਮਿਲਦੇ ਨੇ, ਉਹਦਾ ਕਾਰਨ?
ਹਾਂਜੀ। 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 ਉਹ ਹੁਣ ਹੋ ਰਹੇ ਨੇ ਜਿਹੜੇ ਉੱਥੇ ਦੇ ਹੈਗੇ ਨੇ ਬੱਚੇ, ਪਰ ਹੋਰ ਕਰਨਾ ਚਾਹੀਦਾ ਉਹਨਾਂ ਨੂੰ, ਪੇਰੈਂਟਸ ਨੂੰ, ਰੈਦਰ ਦੈਨ ਐਕਸਪੈਂਸਿਵ ਗੱਡੀਆਂ ਲੈਣ ਨਾਲੋਂ।
ਹਾਂ। ਨਹੀਂ, ਤੁਸੀਂ ਮੈਨੂੰ, ਮੈਂ ਤੁਹਾਡੇ ਤੋਂ ਸਿੱਧਾ ਕੁਐਸਚਨ ਪੁੱਛਣਾ ਚਾਹੁੰਦਾ, ਜੇ ਹੁਣ ਤੁਹਾਡੇ ਤੁਹਾਡੇ ਬੱਚੇ ਹੋਣਗੇ, ਕੀ ਤੁਸੀਂ ਪੰਜਾਬ ਦੇ ਵਿੱਚ ਵੀ ਸਾਰਾ ਸਿਸਟਮ ਦੇਖ ਲਿਆ, ਕੀ ਤੁਹਾ- ਤੁਹਾਡੇ ਬੱਚਿਆਂ ਨੂੰ ਤੁਸੀਂ ਕਿੱਥੇ ਸੇਫ ਸਮਝਦੇ ਹੋ, ਕਿੱਥੇ ਉਹਨਾਂ ਦੀ ਐਕਟਿਵ, ਉਹਨਾਂ ਦਾ ਫਿਊਚਰ ਨੂੰ ਉਹ ਉਹ- ਉਹਨਾਂ ਦੇ ਮੂਹਰੇ ਬ੍ਰਾਈਟ ਐਲੈਬੋਰੇਟ ਜਿਹੜਾ ਇੰਜੋਏ ਕਰਨ ਵਾਲਾ ਬੱਚੇ ਡਿਵੈਲਪਮੈਂਟ ਕਿੱਥੇ ਜ਼ਿਆਦਾ ਹੋ ਸਕਦੀ ਹੈ?
ਹਾਂਜੀ। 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 ਦੇਖੋ, ਇਨਵਾਇਰਮੈਂਟ ਤਾਂ ਕੈਨੇਡਾ ਦੀ ਹੈ ਨਾ, ਕੋਈ ਆਰਗੂਮੈਂਟ ਨਹੀਂ ਹੈ, ਬਹੁਤ ਵਧੀਆ ਹੈ ਨਾ, ਕੋਈ ਉਹ 'ਚ ਦੋ ਰਾਏ ਨਹੀਂ ਹੈ।
ਅੱਛਾ ਹੈ।
ਤਾਂ ਹੀ ਆਪਣੇ ਇੰਨੇ ਪੰਜਾਬੀ ਕਮਿਊਨਿਟੀ ਉੱਥੇ ਮੂਵ ਕੀਤੀ ਆ, ਅਤੇ ਮੈਂ ਤਾਂ ਉੱਥੇ ਹੀ ਸਮਝਦਾ।
ਹਾਂ। ਓਕੇ।
ਹਾਂਜੀ।
ਤੇ ਫਿਰ ਜਿਹੜਾ ਇੱਕ ਜਿਹੜਾ ਮੇਨਲੀ ਕਲਚਰ ਫੀਅਰ ਆ, ਕੀ ਅਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਵੀ ਆਪਣੇ ਬੱਚਿਆਂ ਨੂੰ ਕੈਨੇਡੀਅਨ ਕਲਚਰ ਦੇ ਵਿੱਚ ਇੰਟੀਗ੍ਰੇਟ ਕਰਦੇ ਹੋਏ ਵੀ ਕੀ ਆਪਣੇ ਕਲਚਰ ਨੂੰ ਅਸੀਂ ਅਲਾਈਵ ਰੱਖ ਸਕਦੇ ਹਾਂ?
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਬਿਲਕੁਲ, ਉਹ ਤਾਂ ਤੁਹਾਡੇ 'ਤੇ ਆ ਨਾ, ਤੁਸੀਂ ਆਪਣੇ ਪਰਸਨਲ ਟਾਈਮ 'ਚ ਕੀ ਕਰਦੇ ਹੋ, ਹੈ ਨਾ। ਵੀ ਮੈਂ ਮੈਂ ਤਾਂ ਹੁਣ ਜਿਵੇਂ ਗੋਰਿਆਂ 'ਚ ਰਹਿੰਦਾ ਤਾਂ ਹੈ ਨਾ ਵੀ, ਪਰ ਮੈਂ ਪਰਸਨਲ ਟਾਈਮ 'ਚ ਆਪਣਾ ਪਾਠ, ਗੁਰਦੁਆਰੇ, ਉਹ ਤਾਂ ਮੇਰਾ ਆਪਣਾ ਡਿਸੀਜਨ ਆ।
ਹੂੰ ਹੂੰ
ਮੈਂ ਤਾਂ ਪਾਰਟੀ ਵਗੈਰਾ ਨਹੀਂ ਕਰਦਾ, ਕੋਈ ਡਰਿੰਕ ਵਗੈਰਾ ਨਹੀਂ ਕਰਦਾ।
ਹੂੰ ਹੂੰ ਹੂੰ
ਉਹ ਤਾਂ ਹੁਣ ਮੇਰੇ ਮੈਨੂੰ ਕੋਈ ਫੋਰਸ ਨਹੀਂ ਕਰ ਸਕਦਾ ਨਾ।
ਹੂੰ ਜਾਣੀ ਤੁਸੀਂ ਮੈਂ ਮੇਰਾ ਮੇਰਾ ਕਹਿਣ ਦਾ ਮਤਲਬ ਤੁਸੀਂ ਸਿਮਿਲਰ ਟਾਈਮ ਦੇ ਵਿੱਚ ਸਾਰੀਆਂ ਉੱਥੇ ਦੀਆਂ ਜਿਹੜੀਆਂ ਅਹ, ਆਪਣੇ ਐਕਟੀਵਿਟੀਜ਼ ਨੂੰ ਇੰਜੋਏ ਕਰਦੇ ਹੋਏ ਤੁਸੀਂ ਆਪਣੇ ਕਲਚਰ ਨੂੰ ਵੀ ਇੰਜੋਏ ਕਰ ਸਕਦੇ ਹੋ ਸਿਮਲਟੇਨੀਅਸਲੀ।
ਅਤੇ ਪਰ ਆਪਾਂ ਐਕਟੀਵਿਟੀ 'ਚ ਜ਼ਰੂਰ ਹਿੱਸਾ ਲਈਏ। ਹਾਂਜੀ। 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 ਹਾਂਜੀ, ਤੁਸੀਂ ਹਾਂਜੀ, ਉਹ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ, ਹੈ ਨਾ।
ਹੂੰ
ਆਪਣੇ ਤੁਸੀਂ ਦੇਖੋ ਕਿ ਉੱਥੇ ਮੋਸਟਲੀ ਫਿਲੀਪੀਨੋ ਕਮਿਊਨਿਟੀ ਕਿੰਨੀ ਗਈ ਹੋਈ ਆ, ਮੁਸਲਿਮ ਕਮਿਊਨਿਟੀ ਕਿੰਨੀ ਗਈ ਹੋਈ ਆ, ਪਰ I think twenty plus M Ps ਆਪਣੇ ਪੰਜਾਬੀ ਨੇ ਉੱਥੇ, ਉਹ ਬਾਕੀਆਂ ਦੀ ਨਹੀਂ ਨੇ।
ਹਾਂਜੀ। ਹੂੰ ਹੂੰ ਅੱਛਾ, ਮੈਨੂੰ ਲਾਸਟਲੀ ਲਾਸਟਲੀ ਦੱਸਿਓ, ਕੈਨੇਡਾ ਨੂੰ ਕਿਹੜਾ ਬੰਦਾ ਇੰਜੋਏ ਕਰ ਸਕਦਾ?
ਹਾਂਜੀ। ਹਾਂਜੀ।
ਕਿਹੜੀ ਕਿ ਕਿ ਉਹ ਕਿ ਉਹ ਕਿਹੜਾ ਇਹ ਕਾਰਨ ਦੇ ਨਾਲ ਕੈਨੇਡਾ ਨੂੰ ਇੰਜੋਏ ਕਰ ਸਕਦਾ ਵੀ ਜਿਹੜਾ ਬੰਦਾ ਉੱਥੇ ਫੈਡ ਅਪ ਹੋਇਆ ਵੀ ਉਹ ਕਿਹੜੀ ਕਿਉਂ ਨਹੀਂ ਆਪਣੇ ਬੰਦੇ ਇੰਜੋਏ ਕਰ ਪਾਉਂਦੇ?
ਜੇ ਉਹ ਓਪਨ ਮਾਈਂਡ ਰੱਖਣ ਅਤੇ ਉਹ ਜੇ ਉਹ ਉੱਥੇ ਪੈਸੇ ਇੰਨੇ ਨਹੀਂ ਚਾਹੀਦੇ, ਜੋ ਪੈਸੇ ਚਲੋ ਇੰਪੋਰਟੈਂਟ ਆ ਫਾਈਨੈਂਸ਼ੀਅਲ, ਹੈ ਨਾ, ਪਰ ਹੈਪੀਨੈਸ ਉੱਥੇ ਕੀ ਆ ਕਿ ਤੁਸੀਂ ਨਵੀਆਂ ਚੀਜ਼ਾਂ ਲਰਨ ਕਰ ਸਕਦੇ ਹੋ, ਐਕਸਪੀਰੀਅੰਸਿਸ ਨਵੇਂ, ਹੈ ਨਾ, ਐਕਟੀਵਿਟੀਜ਼ ਤੁਸੀਂ ਇਨਵੋਲਵ ਹੋ ਸਕਦੇ ਹੋ, ਤਾਂ ਤੁਸੀਂ ਖੁਸ਼ ਰਹੋਗੇ।
ਅੱਛਾ। ਹੂੰ ਹੂੰ ਯਾਨੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਬੰਦਾ ਕੈਨੇਡਾ ਪੈਸੇ ਲਈ ਜਾਂਦਾ ਤਾਂ ਉਹ ਜ਼ਿਆਦਾ ਹੈਪੀ ਨਹੀਂ ਰਹਿ ਸਕਦਾ, ਤੇ ਜਿਹੜਾ ਬੰਦਾ ਉੱਥੇ ਦੇ ਕਲਚਰ ਨੂੰ ਅਡਾਪਟ ਕਰਕੇ ਉੱਥੇ ਦੀਆਂ ਜਿਹੜੀ ਕਲਚਰ ਐਕਟੀਵਿਟੀਆਂ ਨੂੰ ਆਪਣੀ ਲਾਈਫ ਦਾ ਪਾਰਟ ਬਣਾ ਲੈਂਦਾ, ਉਹ ਉਹ ਬੰਦਾ ਉੱਥੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ। ਅਡੈਪਟ ਕਰਦੇ ਆ। ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਹੁਣ ਦੇਖੋ, ਮੈਂ ਬਾਸਕਟਬਾਲ ਨਹੀਂ ਖੇਡੀ ਸੀ ਕਦੇ ਇੱਥੇ, ਹੈ ਨਾ, ਅਤੇ ਮੈਂ ਉੱਥੇ ਲਰਨ ਕੀਤੀ।
ਹੂੰ ਹੂੰ
ਤਾਂ ਪਹਿਲਾਂ ਪਹਿਲਾਂ ਤਾਂ ਹੁਣ ਹੈ ਨਾ ਕਿਸੇ ਨੂੰ ਇੰਨੀ ਆਉਂਦੀ ਨਹੀਂ ਹੁੰਦੀ, ਮਜ਼ਾਕ ਹੀ ਬੰਦੇ ਹੈ ਨਾ ਕਰਦੇ ਨੇ, ਪਰ ਉਹ ਹੁਣ ਵਧੀਆ ਵਧੀਆ ਹੁਣ ਵਧੀਆ ਖੇਡ ਲਈਦੀ ਆ।
ਹੂੰ ਹੂੰ
ਤਾਂ ਉਹਦਾ ਫਿਰ ਸਿੱਖਣ ਵਾਲਾ ਬੰਦਾ ਚਾਹੀਦਾ, ਹੈ ਨਾ।
ਹੂੰ
ਅਤੇ ਹੁਣ ਉੱਥੇ ਹੁਣ ਗੋਰਿਆਂ ਕਾਲਿਆਂ 'ਚ ਖੇਡ ਲਈਦਾ, ਨਵੀਂ ਨਵੀਂ ਐਕਟੀਵਿਟੀਜ਼ ਲਰਨ ਕਰੀ ਜਾਂਦੀਆਂ ਨੇ ਤਾਂ ਫਿਰ।
ਹੂੰ ਹੂੰ ਅੱਛਾ, ਇੱਕ ਜਿਹੜਾ ਰੇਸਿਜ਼ਮ ਹੈ, ਤੇ ਜਿਸ ਤਰ੍ਹਾਂ ਆਪਣੀ ਆਪਣੇ ਪੰਜਾਬ ਦੇ ਵਿੱਚ, ਕੈਨੇਡਾ ਦੇ ਵਿੱਚ ਰੇਸਿਜ਼ਮ ਦੇ ਵਿੱਚ ਕਿੰਨਾ ਕੁ ਤੁਸੀਂ ਕੀ ਡਿਫਰੈਂਸ ਸਮਝਦੇ ਹੋ?
ਹਾਂਜੀ। ਰੇਸਿਜ਼ਮ ਤਾਂ ਹੈ ਜੀ, ਹੁਣ ਰੇਸਿਜ਼ਮ ਤਾਂ ਸਾਰੇ ਕਿਤੇ ਹੀ ਹਿਊਮਨ ਨੇਚਰ ਆ।
ਅੱਛਾ।
ਅਤੇ ਉੱਥੇ ਮੈਨੂੰ ਮੈਨੂੰ ਵੀ ਐਕਸਪੀਰੀਅੰਸ ਕਰਨ ਨੂੰ ਮਿਲਿਆ, ਪਰ ਉਹ ਤੁਸੀਂ ਕਿਸ ਤਰੀਕੇ ਨਾਲ ਰਿਐਕਟ ਕਰਦੇ ਹੋ।
ਅੱਛਾ।
ਜੇ ਤੁਹਾਨੂੰ ਕੋਈ ਰੇਸਿਸਟ ਆ, ਹੈ ਨਾ, ਉਹ ਤੁਸੀਂ ਉਹ ਤੁਸੀਂ ਉਹ ਜਿਹੜਾ ਬੰਦਾ ਰੇਸਿਸਟ ਆ, ਉਹ ਤੁਸੀਂ ਇਹ ਸੋਚੋ ਕਿ ਉਹ ਆਪ ਮੈਂਟਲੀ ਡਿਸਟਰਬ ਆ।
ਹਾਂਜੀ। ਓਕੇ।
ਜੇ ਤੁਸੀਂ ਉਹਨੂੰ ਦਿਲ 'ਤੇ ਗੱਲ ਲਾਏਂਗੇ, ਉਹਨੂੰ ਨਫ਼ਰਤ ਕਰੇਂਗੇ ਉਹ, ਤਾਂ ਫਿਰ ਉਹ ਉਹ ਤੁਸੀਂ ਗਲਤ।
ਨਹੀਂ, ਆਪਣੀ ਕਮਿਊਨਿਟੀ ਪੰਜਾਬ ਦੇ ਵਿੱਚ ਰੇਸਿਸਟ ਰੇਸਿਜ਼ਮ ਜ਼ਿਆਦਾ ਪਾਇਆ ਜਾ ਰਿਹਾ ਕਿ ਕੈਨੇਡਾ 'ਚ ਜ਼ਿਆਦਾ ਪਾ ਰਿਹਾ, ਅਗਰ ਆਪਾਂ ਇਹਨੂੰ ਰੀਅਲੀ ਕੰਪੈਰੀਜ਼ਨ ਕਰੀਏ?
ਹਾਂਜੀ।
ਰੇਸਿਜ਼ਮ ਤਾਂ ਸਾਰੇ ਕਿਤੇ ਹੀ ਹੈ ਨਾ ਹੈ, ਇੱਥੇ ਵੀ ਹੈ ਹੈ ਨਾ, ਇੱਥੇ ਵੀ ਹੈ ਨਾ।
ਓਕੇ।
ਜਿਵੇਂ ਹੁਣ ਅੱਡ ਅੱਡ ਇੱਥੇ ਵੀ ਪੰਜਾਬ 'ਚ ਵੀ ਕਮਿਊਨਿਟੀਆਂ ਨੇ, ਇੱਕ ਦੂਜੇ ਨੂੰ ਹੇਟ ਕਰਦੀਆਂ ਨੇ ਇੱਕ ਦੂਜੇ ਨੂੰ, ਹੈ ਨਾ, ਵੀ ਰੇਸਿਜ਼ਮ ਇੱਥੇ ਵੀ ਬਹੁਤ ਜ਼ਿਆਦਾ ਆ, ਉੱਧਰ ਵੀ ਆ, ਪਰ ਉਹ ਤੁਹਾਡੇ 'ਤੇ ਆ ਵੀ ਕਿੰਨਾ ਤੁਸੀਂ ਸੋਚਣਾ, ਮਨ 'ਤੇ ਲਾਉਣਾ, ਹੈ ਨਾ।
ਹੂੰ ਤੇ ਆਖਰ ਦੇ ਵਿੱਚ ਤੁਸੀਂ ਕੈਨੇਡਾ ਦੇ ਵਿੱਚ ਰਹਿ ਰਹੇ ਜਿਹੜੇ ਤੁਹਾਡੇ ਨੌਜਵਾਨ ਨੇ ਸਾਥੀ, ਉਹ ਨਿਊ ਜਨਰੇਸ਼ਨ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਆਪਣੇ ਉੱਥੇ ਤੁਹਾਨੂੰ ਡਿਪਰੈਸ਼ਨ ਜਾਂ ਕੈਨੇਡੀਅਨ ਕਲਚਰ ਚੋਂ ਜਿਹੜਾ ਤੁਹਾਨੂੰ ਫੀਅਰ ਤੋਂ ਕਿੱਦਾਂ ਨਿਕਲ ਸਕਦੇ ਹੋ ਤੇ ਉਸ ਨੂੰ ਫੁੱਲੀ ਐਕਸਪਲੋਰ ਕਿੱਦਾਂ ਕਰ ਸਕਦੇ ਹੋ?
ਹਾਂਜੀ। ਹਾਂਜੀ ਹਾਂਜੀ। ਜੀ, ਮੈਂ ਤਾਂ ਇੱਦਾਂ ਹੀ ਦੱਸੂਗਾ ਕਿ ਮੈਂ ਤਾਂ ਐਕਟੀਵਿਟੀਜ਼ ਵਗੈਰਾ ਉੱਥੇ ਸਾਰੀਆਂ ਕੀਤੀਆਂ ਨੇ, ਸਵਿਮਿੰਗ ਹੋ ਗਈ, ਬਾਸਕਟਬਾਲ ਹੋ ਗਈ, ਅਮੈਰੀਕਨ ਫੁੱਟਬਾਲ ਹੋ ਗਈ, ਸਾਰੇ ਉੱਥੇ ਜਿਹੜੇ ਕਲਚਰ ਨੇ ਲੋਕਾਂ 'ਚ ਵਿਚਰਿਆ ਮੈਂ, ਹੈ ਨਾ, ਵਿਦਆਊਟ ਆਪਣਾ ਕਲਚਰ ਲੂਜ਼ ਕਰਨ ਤੋਂ, ਵਿਦਆਊਟ ਐਨੀ ਡਰਿੰਕਿੰਗ ਸਮੋਕਿੰਗ ਤੋਂ, ਹੈ ਨਾ।
ਹੂੰ ਹੂੰ
ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਸਾਰੇ ਐਕਸਪੀਰੀਅੰਸਿਸ ਲਓ। ਹਰ ਕਮਿਊਨਿਟੀ ਉੱਥੇ ਮੈਲਟਿੰਗ ਪੋਟ ਕਿਹਾ ਜਾਂਦਾ ਕੈਨੇਡਾ ਨੂੰ, ਹਰ ਕਮਿਊਨਿਟੀ ਉੱਥੇ ਤੁਹਾਨੂੰ ਮਿਲ ਜਾਏਗੀ, ਹਰ ਕਮਿਊਨਿਟੀ 'ਚੋਂ ਵਧੀਆ ਵਧੀਆ ਚੀਜ਼ਾਂ ਲਓ।
ਹੂੰ ਹੂੰ ਹੂੰ
ਅਤੇ ਮੈਂ ਤਾਂ ਇਹੀ ਕਹੂੰਗਾ ਕਿ ਉਹ ਚੀਜ਼ ਕਰੋ ਤਾਂ ਨਹੀਂ ਤੁਹਾਨੂੰ ਡਿਪਰੈਸ਼ਨ ਵਗੈਰਾ ਮਹਿਸੂਸ ਕਰਨ ਨੂੰ ਮਿਲੇਗਾ।
ਹੂੰ
ਬਾਕੀ ਜਿਹੜੇ ਲੋਕਾਂ ਨੂੰ ਹੁੰਦਾ ਵੀ ਆ ਕਿ ਅਸੀਂ ਹੈ ਨਾ ਇੰਡੀਆ ਆਉਣਾ, ਉਹ ਆਓ, ਹੈ ਨਾ।
ਹੂੰ
ਅਤੇ ਕਾਫੀ ਮੈਂ ਦੋਸਤਾਂ ਨੂੰ ਦੇਖਿਆ ਕਿ ਉਹ ਇਮੋਸ਼ਨਲ ਹੋ ਕੇ ਆਉਂਦੇ ਨੇ, ਪਰ ਇੱਥੇ ਦੀ ਰਿਐਲਿਟੀ ਜਦ ਦੇਖਦੇ ਨੇ, ਫਿਰ ਉਹ ਕਹਿੰਦੇ ਨੇ ਵੀ ਨਹੀਂ ਨਹੀਂ, ਆਪਾਂ ਜਿਵੇਂ ਉੱਧਰ ਹੀ ਜ਼ਿਆਦਾ ਲੌਂਗ ਟਰਮ ਠੀਕ ਆ, ਹੈ ਨਾ।
ਹੂੰ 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 ਚਲੋ, ਬੜਾ ਧੰਨਵਾਦ ਤੁਹਾਡਾ ਥੋੜਾ ਸਾਨੂੰ ਇਸ ਕੈਨੇਡੀਅਨ ਕਰੰਟ ਸਿਚੁਏਸ਼ਨ ਦੇ ਉੱਤੇ ਚਾਨਣਾ ਪਾਉਣ ਦਾ, ਤੇ ਪਲੀਜ਼ ਕੀਪ ਟੱਚ।
ਹਾਂਜੀ। ਜੀ ਜੀ।
ਅੱਗੇ ਵੀ ਸਾਡੇ ਵਿਊਅਰਸ ਦੇ ਲਈ ਕੁਛ ਨਾ ਕੁਛ ਤੁਹਾਡੀ ਲਾਈਫ ਦੇ ਐਕਸਪੀਰੀਅੰਸ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।
ਬਿਲਕੁਲ।
ਹਾਂਜੀ, ਬਹੁਤ thank you.